ਕਿਉਂਕਿ ਸਤਿਗੁਰੂ ਜੀ ਦੀ ਬਾਣੀ ਨੇ ਨਾ ਸੱਚੇ ਗੁਰੂ ਦੀ ਗੱਲ ਬਹੁਤ ਕੀਤੀ ਹੈ, ਤੇ ਜਦੋਂ ਆਪਾਂ ਇਸ ਗੱਲ ਨੂੰ ਦੇਖਾਂਗੇ, ਵਿਚਾਰਾਂਗੇ, ਤੇ ਸਾਨੂੰ ਇਸ ਗੱਲ ਨੂੰ ਜਿਹੜਾ ਹੈ ਸਮਝਣ ਦੇ ਵਿੱਚ ਦੇਰ ਨਹੀਂ ਲੱਗਣੀ ਚਾਹੀਦੀ ਕਿ ਸੱਚੇ ਗੁਰੂ ਦੀ ਗੱਲ ਤਾਂ ਜਿਹੜੀ ਹੈ ਬਾਰ-ਬਾਰ ਕਰਨੀ ਪਈ, ਕਿਉਂਕਿ ਸੱਚੇ ਦੇ ਨਾਲ ਕੱਚਾ ਤੇ ਝੂਠਾ ਗੁਰੂ ਵੀ ਸੰਸਾਰ ਦੇ ਵਿੱਚ ਜਿਹੜਾ ਹੈ ਪੈਦਾ ਹੋ ਚੁੱਕਿਆ ਸੀ ਉਸ ਵੇਲੇ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਾਨੂੰ ਬਾਰ-ਬਾਰ ਜਦੋਂ ਸਮਝਾਉਂਦੇ ਹਨ, ਸੱਚੇ ਗੁਰੂ ਦੇ ਨਾਲ ਜੁੜਨ ਵਾਸਤੇ ਕਹਿੰਦੇ ਨੇ। ਗੁਰੂ ਅਮਰਦਾਸ ਸਾਹਿਬ ਜੀ ਦਾ ਇਹ ਬਚਨ ਆਉਂਦਾ ਹੈ ਨਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ ਕਿਆ ਹੈ। ਤੇ ਅੱਜ ਉਸੇ ਸਤਿਗੁਰੂ ਜੀ ਨੇ ਨਾ ਸਾਨੂੰ ਇਹ ਗੱਲ ਸਮਝਾਈ ਹੈ ਕਿ ਗੁਰੂ ਜਿਨ੍ਹਾਂ ਕਾ ਅੰਧਲਾ। ਇੱਥੇ ਸਤਿਗੁਰੂ ਨੇ ਅੱਜ ਉਸ ਗੁਰੂ ਦੀ ਗੱਲ ਕੀਤੀ ਜਿਹੜਾ ਝੂਠਾ ਹੈ, ਜਿਹੜਾ ਭੇਖੀ ਹੈ, ਜਿਹੜਾ ਅੰਧਲਾ ਹੈ। ਅੰਧਲੇ ਦਾ ਭਾਵ ਹੈ ਅਗਿਆਨੀ ਹੈ। ਇੱਥੇ ਅੱਖਾਂ ਤੋਂ ਨੇਤਰਹੀਣ ਨੂੰ ਨਹੀਂ ਕਿਹਾ ਗਿਆ ਸਤਿਗੁਰੂ ਜੀ ਨੇ ਜਿਵੇਂ ਸਾਨੂੰ ਸਮਝਾਇਆ ਹੈ ਜੀ। ਸਾਹਿਬ ਨੇ ਕਿਹਾ ਗੁਰੂ ਜਿਨ੍ਹਾਂ ਕਾ ਅੰਧਲਾ, ਜਿਨ੍ਹਾਂ ਦਾ ਗੁਰੂ ਅੰਧਲਾ ਹੈ, ਜਿਨ੍ਹਾਂ ਦਾ ਗੁਰੂ ਅਗਿਆਨੀ ਹੈ, ਜਿਨ੍ਹਾਂ ਦਾ ਗੁਰੂ ਕੇਵਲ ਬਾਹਰੀ ਤੌਰ ਦੇ ਉੱਤੇ ਭੇਖ ਬਣਾ ਕੇ ਗੁਰੂ ਬਣਿਆ ਹੈ, ਉਹਨਾਂ ਨੂੰ ਸਾਹਿਬ ਨੇ ਕਿਹਾ ਸਿੱਖ ਭੀ ਅੰਧੇ ਕਰਮ ਕਰੇਨ। ਫਿਰ ਐਸੇ ਗੁਰੂ ਦੇ ਜਿਹੜੇ ਸਿੱਖ ਹਨ ਜੀ, ਜਿਹੜੇ ਐਸੇ ਗੁਰੂ ਦੇ ਚੇਲੇ ਹਨ, ਐਸੇ ਐਸੇ ਜਿਹੜੇ ਹਨ ਗੁਰੂ ਦੇ ਪਿੱਛੇ ਤੁਰਨ ਵਾਲੇ ਨੇ, ਉਹ ਵੀ ਫਿਰ ਸਤਿਗੁਰੂ ਜੀ ਕਹਿੰਦੇ ਅੰਧਿਆਂ ਵਾਲੇ ਅਗਿਆਨੀਆਂ ਵਾਲੇ ਕਰਮ ਹੀ ਕਰਦੇ ਨੇ, ਕਿਉਂਕਿ ਉਹਨਾਂ ਦਾ ਗੁਰੂ ਅਗਿਆਨੀ ਹੈ, ਗੁਰੂ ਦੇ ਕੋਲ ਗਿਆਨ ਨਹੀਂ। ਤੇ ਜੇ ਗੁਰੂ ਦੇ ਕੋਲ ਗਿਆਨ ਨਹੀਂ ਤੇ ਫਿਰ ਚੇਲਿਆਂ ਦੇ ਕੋਲ, ਸੇਵਕਾਂ ਦੇ ਕੋਲ ਗਿਆਨ ਕਿਵੇਂ ਹੋ ਸਕਦਾ ਹੈ? ਹੁਣ ਐਸੇ ਗੁਰੂ ਦੀ ਨਾ ਜੇ ਆਪਾਂ ਉਦਾਹਰਨ ਲਈਏ, ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਨੇ ਸਮਝਾਇਆ, ਜਾਂ ਆਪਾਂ ਆਓ ਚਲੋ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਨਾ ਸਿਫਤ ਸਲਾਹ ਦੇ ਵਿੱਚ ਜਦੋਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀਆਂ ਪੌੜੀਆਂ ਦੀਆਂ ਵਾਰਾਂ ਦੀਆਂ ਪੌੜੀਆਂ ਉਚਾਰਨ ਕੀਤੀਆਂ ਨਾ, ਤੇ ਪਹਿਲੀ ਵਾਰ ਦੇ ਅੰਦਰ ਸਤਿਗੁਰੂ ਜੀ ਦੇ ਸਮੇਂ ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਉਸ ਸਮੇਂ ਦੇ ਹਾਲਾਤਾਂ ਦਾ ਜ਼ਿਕਰ ਕਰਦੇ ਆ ਭਾਈ ਸਾਹਿਬ ਦੀ ਇੱਕ ਨਾ ਪੌੜੀ ਆਉਂਦੀ ਹੈ। ਉਸ ਦੇ ਵਿੱਚ ਉਹਨਾਂ ਨੇ ਸਮਾਜ ਦੇ ਸਾਰਿਆਂ ਪੱਖਾਂ ਦਾ ਲਗਭਗ ਜ਼ਿਕਰ ਕੀਤਾ ਹੈ ਜੀ। ਉਹਦੇ ਅੰਦਰ ਉਹਨਾਂ ਨੇ ਜਿਹੜੀ ਉਸ ਵੇਲੇ ਦੀ ਰਾਜ ਕਰਨ ਵਾਲੀ ਸ਼੍ਰੇਣੀ ਹੈ ਉਹਨਾਂ ਦਾ ਜ਼ਿਕਰ, ਜਿਹੜੇ ਉਸ ਵੇਲੇ ਦੇ ਧਰਮ ਦੇ ਆਗੂ ਨੇ ਉਹਨਾਂ ਦਾ ਜ਼ਿਕਰ, ਜਿਸ ਤਰ੍ਹਾਂ ਦਾ ਪਰਿਵਾਰ ਬਣ ਗਿਆ ਹੈ ਉਹਨਾਂ ਦਾ ਜ਼ਿਕਰ, ਇਹਨਾਂ ਸਾਰਿਆਂ ਦੀ ਗੱਲ ਕੀਤੀ ਹੈ ਜੀ ਭਾਈ ਸਾਹਿਬ ਜੀ ਨੇ ਨਾ ਆਪਣੀ ਉਸ ਇੱਕ ਪੌੜੀ ਦੇ ਅੰਦਰ ਕਿ ਕਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ ਕੋੜ ਕੁਸਤ ਮੁਖੋਂ ਅਲਾਈ। ਉਸ ਦੇ ਅੰਦਰ ਨਾ ਦੋ ਪੰਕਤੀਆਂ ਦੇ ਵਿੱਚ ਨਾ ਭਾਈ ਸਾਹਿਬ ਜੀ ਨੇ ਨਾ ਸਾਨੂੰ ਉਦਾਹਰਣ ਦਿੱਤੀ ਹੈ ਕਿ ਜਿਹੜਾ ਕੱਚਾ ਗੁਰੂ ਹੈ ਜੀ, ਉਹਦੇ ਹਾਲਤ ਕੈਸੀ ਹੈ। ਕਿਉਂਕਿ ਜੇ ਗੁਰੂ ਅਸਲ ਦੇ ਵਿੱਚ ਹੈ, ਗੁਰੂ ਜੇਕਰ ਸੱਚਾ ਹੈ, ਤੇ ਸੱਚੇ ਗੁਰੂ ਦੇ ਨਾਲ ਜੁੜਨ ਦੇ ਵਾਸਤੇ ਸਾਨੂੰ ਚੱਲ ਕੇ ਗੁਰੂ ਦੇ ਕੋਲ ਆਉਣਾ ਪਵੇਗਾ, ਗੁਰੂ ਦਾ ਦੀਦਾਰ ਕਰਨ ਵਾਸਤੇ। ਹਾਂ, ਇਹ ਹੋ ਸਕਦਾ ਹੈ ਕਿ ਜਿੱਥੇ ਕਿਤੇ ਲੋੜ ਹੈ ਗੁਰੂ ਨਾਨਕ ਸਾਹਿਬ ਜੀ ਆਪ ਗਏ ਨੇ ਚੱਲ ਕੇ ਉਹਦਾ ਉਧਾਰ ਕਰਨ ਦੇ ਵਾਸਤੇ, ਨਾ ਕਿ ਕੁਛ ਲੈਣ ਦੇ ਵਾਸਤੇ ਉਹਨਾਂ ਦੇ ਕੋਲੋਂ। ਹੁਣ ਜਦੋਂ ਇਸ ਗੱਲ ਦੀ ਉਦਾਹਰਨ ਭਾਈ ਸਾਹਿਬ ਨੇ ਦਿੱਤੀ ਨਾ ਪੰਜਵੀਂ ਤੇ ਛੇਵੀਂ ਪੰਕਤੀ ਦੇ ਵਿੱਚ, ਵਾਹਿਗੁਰੂ ਜੀ ਚੌਥੀ ਤੇ ਪੰਜਵੀਂ ਪੰਕਤੀ ਦੇ ਵਿੱਚ, ਉੱਥੇ ਫਿਰ ਨਾ ਜਿਹੜਾ ਭਾਈ ਸਾਹਿਬ ਜੀ ਉਦਾਹਰਨ ਦਿੰਦੇ ਨੇ, ਉਹਨਾਂ ਨੇ ਇਸ ਗੱਲ ਨੂੰ ਉਦਾਹਰਨ ਦੇ ਕੇ ਸਮਝਾਇਆ ਹੈ ਕਿ ਉਸ ਵੇਲੇ ਦੀ ਪਰਜਾ ਅੰਧੀ ਗਿਆਨ ਬਿਨ ਹੈ ਕੂੜ ਕੁਸਤ ਮੁਖੋਂ ਅਲਾਈ, ਚੇਲੇ ਸਾਜ ਵਜਾਇਂਦੇ ਨੱਚਣ ਗੁਰੂ ਬਹੁ ਬਿਧ ਭਾਈ, ਸੇਵਕ ਬੈਠਣ ਘਰਾਂ ਵਿੱਚ ਗੁਰ ਉਠ ਘਰੀ ਤਨਾੜੇ ਜਾਈ। ਕਿ ਸੇਵਕ ਜਨ ਜਿਹੜੇ ਨੇ ਨਾ ਉਹ ਆਪਣਿਆਂ ਘਰਾਂ 'ਚ ਬੈਠੇ ਨੇ ਤੇ ਗੁਰੂ ਕੇਵਲ ਤੇ ਕੇਵਲ ਬਾਹਰੀ ਦੌਲਤ ਦੇ ਸੰਸਾਰ ਦੀਆਂ ਚੀਜ਼ਾਂ ਦੀ ਭੁੱਖ ਰੱਖ ਕੇ ਉਹਨਾਂ ਸੇਵਕਾਂ ਦੇ ਘਰਾਂ ਦੇ ਅੰਦਰ ਜਾ ਕੇ ਉਹਨਾਂ ਨੂੰ ਉਪਦੇਸ਼ ਦਿੰਦੇ ਨੇ। ਉਪਦੇਸ਼ ਕੀ ਦੇਣਾ ਹੈ ਜੀ? ਕੇਵਲ ਆਪਣਾ ਆਰਥਿਕ ਤੇ ਦੁਨਿਆਵੀ ਲਾਭ ਵੇਖਦੇ ਪਏ ਨੇ। ਕਿ ਸੇਵਕ ਬੈਠਣ ਘਰਾਂ ਵਿੱਚ ਗੁਰ ਉੱਠ ਘਰੀ ਤਿਨਾੜੇ ਜਾਈ। ਜਾਂ ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਹੈ ਕਿ ਚੇਲੇ ਸਾਜ਼ ਵਜਾਇਂਦੇ ਨੱਚਣ ਗੁਰੂ ਬਹੁ ਬਿਧ ਭਾਈ। ਚੇਲੇ ਸਾਜ਼ ਵਜਾਉਂਦੇ ਨੇ ਤੇ ਉਹਨਾਂ ਦੇ ਗੁਰੂ ਅਖਵਾਉਣ ਵਾਲੇ ਜੋ ਹਨ ਉਹ ਉਹਨਾਂ ਦੇ ਸਾਹਮਣੇ ਉਹਨਾਂ ਸਾਜ਼ਾਂ ਦੀ ਤਾਲ ਦੇ ਉੱਤੇ ਆਪਣੇ ਆਪ ਨੂੰ ਲੈ ਕੇ ਪੇਸ਼ ਕਰਦੇ ਹੋਏ ਜਿਹੜਾ ਹੈ ਨੱਚ ਰਹੇ ਨੇ ਜੀ। ਹੁਣ ਇੱਥੇ ਜਿਹੜੀ ਉਦਾਹਰਣ ਦਿੱਤੀ ਹੈ ਨਾ ਉਹ ਹੈ ਜੀ ਉਸ ਗੁਰੂ ਦੀ ਜਿਹਦੀ ਅੱਜ ਆਪਾਂ ਗੱਲ ਕਰਦੇ ਪਏ ਹਾਂ। ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਭੀ ਅੰਧੇ ਕਰਮ ਕਰੇਨ। ਤੇ ਅੰਧਿਆਂ ਵਾਲੇ ਕਰਮ ਹਨ ਨਾ ਜੀ, ਇਹ ਅਗਿਆਨਤਾ ਦੇ ਵਸ ਕੀਤੇ ਜਾ ਰਹੇ ਨੇ ਜਿਹੜੇ। ਹੁਣ ਇਸ ਗੱਲ ਨੂੰ ਸਤਿਗੁਰੂ ਜੀ ਦੀ ਨੇ ਨਾ ਸਾਰੀ ਦੀ ਸਾਰੀ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਉਸਨੇ ਬਹੁਤ ਸਮਝਾਇਆ ਹੈ ਸਾਨੂੰ ਇਸ ਗੱਲ ਬਾਰੇ। ਆਓ ਆਪਾਂ ਥੋੜ੍ਹਾ ਜਿਹਾ ਹੋਰ ਸਤਿਗੁਰੂ ਜੀ ਦੀ ਬਾਣੀ ਵਿੱਚੋਂ ਆਪਾਂ ਸਭ ਤੋਂ ਪਹਿਲਾਂ ਜਿਹੜਾ ਹੈ ਨਾ ਜੀ ਬਾਬਾ ਕਬੀਰ ਸਾਹਿਬ ਜੀ ਦੇ ਸ਼ਲੋਕ, ਕਿਉਂਕਿ ਉਹਨਾਂ ਦਾ ਸਮਾਂ ਗੁਰੂ ਨਾਨਕ ਸਾਹਿਬ ਜੀ ਤੋਂ ਵੀ ਪੁਰਾਣਾ ਹੈ, ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਨੇ ਸੰਸਾਰ ਦੇ ਵਿੱਚ। ਉਹਨਾਂ ਨੇ ਆਪਣੇ ਉਸ ਸਮੇਂ ਦੇ ਲੋਕਾਂ ਨੂੰ ਦੇਖਿਆ ਜੀ ਤੇ ਲੋਕ ਜਿਹੜੇ ਸਨ ਉਹਨਾਂ ਨੇ ਸਮਾਜ ਦੇ ਵਿੱਚ ਗੁਰੂ ਧਾਰਨ ਕੀਤਾ ਤੇ ਗੁਰੂ ਕਿਉਂਕਿ ਬਾਬਾ ਕਬੀਰ ਸਾਹਿਬ ਜੀ ਨੇ ਨਾ ਉਸ ਸਮੇਂ ਦੇ ਸਮਾਜ ਨੂੰ ਜਿਸ ਤਰੀਕੇ ਦੇ ਨਾਲ ਦੇਖਿਆ ਹੈ ਕਿ ਜਿਹੜਾ ਲੋਕਾਂ ਨੂੰ ਆਪਣੇ ਆਪ ਦੇ ਉੱਤੇ ਜਿਹੜਾ ਹੈ ਗਿਆਨੀ ਅਖਵਾਉਣ ਵਾਲਾ, ਪੰਡਤ ਅਖਵਾਉਣ ਵਾਲਾ, ਉਹ ਲੋਕਾਂ ਨੂੰ ਜਿਹੜਾ ਹੈ ਵੇਦਾਂ ਸ਼ਾਸਤਰਾਂ ਦਾ ਉਪਦੇਸ਼ ਦੇ ਰਿਹਾ ਹੈ, ਧਾਰਮਿਕ ਤੌਰ ਦੇ ਉੱਤੇ ਕਰਮਕਾਂਡ ਦੇ ਵਾਸਤੇ ਪ੍ਰੇਰਿਤ ਕਰਦਾ ਹੈ, ਪਰ ਐਸੇ ਗੁਰੂ ਦੇ ਕੋਲ ਜਾਣ ਕਰਕੇ ਕਿਸੇ ਦੀ ਵੀ ਆਤਮਿਕ ਜਿਹੜੀ ਹੈ ਤਰੱਕੀ ਨਹੀਂ ਹੋ ਸਕਦੀ, ਕਿਉਂਕਿ ਉਹਦੇ ਕੋਲ ਅਗਿਆਨਤਾ ਹੈ, ਗਿਆਨ ਨਹੀਂ ਹੈ ਅੰਦਰ ਦਾ। ਉਹ ਕੇਵਲ ਤੇ ਕੇਵਲ ਇਸ ਤਰੀਕੇ ਦੇ ਨਾਲ ਹੈ ਜੀ ਪੰਡਤ ਵਾਚੈ ਪੋਥੀਆਂ, ਉਸੇ ਜਿਹੜਾ ਹੈ ਗੱਲ ਤੇ ਖਲੋਤਾ ਹੈ ਤੇ ਦੂਸਰਿਆਂ ਨੂੰ ਮੱਤਾਂ ਦੇਈ ਜਾਂਦਾ ਹੈ। ਨਾ ਬੂਝੈ ਵਿਚਾਰ, ਜਿਹਨੂੰ ਸਾਹਿਬ ਜੀ ਨੇ ਕਿਹਾ ਹੈ ਕਿ ਅਣਕੋ ਮੱਤੀ ਦੇ ਚਲੇ ਮਾਇਆ ਕਾ ਵਪਾਰ ਹੈ, ਕਿ ਉਹਨਾਂ ਦਾ ਸਾਰੇ ਦਾ ਸਾਰਾ ਵਿਹਾਰ ਜਿਹੜਾ ਹੈ ਕੇਵਲ ਮਾਇਆ ਤੱਕ ਹੈ।
ਤੇ ਬਾਬਾ ਕਬੀਰ ਸਾਹਿਬ ਜੀ ਨੇ ਨਾ ਉਹਨਾਂ ਦੀ ਉਦਾਹਰਨ ਦਿੱਤੀ, ਮੈਂ ਤਾਂ ਉਹਨਾਂ ਦਾ ਸ਼ਲੋਕ ਲਿਆ ਹੈ ਜੀ ਇੱਕ, ਕਿ ਉਹਨਾਂ ਨੇ ਆਪਣੇ ਸਮੇਂ ਦੇ ਲੋਕਾਂ ਨੂੰ ਦੇਖਿਆ ਤੇ ਉਹਨਾਂ ਇਸ ਗੱਲ ਨੂੰ ਕਿਹਾ ਹੈ ਦਾਅਵੇ ਦੇ ਨਾਲ ਕਿ ਜਿਹੜਾ ਗੁਰੂ ਕਿਸੇ ਦੀ ਨਿਸ਼ਾ ਨਹੀਂ ਕਰਾ ਸਕਦਾ, ਜਿਹੜਾ ਗੁਰੂ ਕਿਸੇ ਦੇ ਮਨ ਦੀ ਭਟਕਣਾ ਨਹੀਂ ਦੂਰ ਕਰ ਸਕਦਾ, ਜਿਹੜਾ ਗੁਰੂ ਕਿਸੇ ਦੀ ਆਤਮਿਕ ਤਰੱਕੀ ਦੇ ਵਿੱਚ ਉਸ ਨੂੰ ਅਗਵਾਈ ਨਹੀਂ ਦੇ ਸਕਦਾ, ਐਸੇ ਇਨਸਾਨ ਦਾ ਗੁਰੂ ਬਣ ਜਾਣਾ ਬਿਲਕੁਲ ਹੀ ਜਿਹੜਾ ਹੈ ਬੇਕਾਰ ਹੈ। ਤੇ ਉੱਥੇ ਉਹਨਾਂ ਨੇ ਆਪਣੇ ਸ਼ਲੋਕ ਦੇ ਵਿੱਚ ਕਿਹਾ ਹੈ ਜੀ, ਇੱਕ ਸਮਾਜ ਦੀ ਉਦਾਹਰਨ ਲਈ ਹੈ ਸਾਹਿਬ ਜੀ ਨੇ, ਉਸ ਤਰੀਕੇ ਦੀ ਉਹਨਾਂ ਨੇ ਗੱਲ ਦਾ ਮੁਹਾਵਰਾ ਵਰਤਿਆ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਮਾਏ ਮੂੰਡੂ ਤੇ ਗੁਰੂ ਕੀ, ਜਾਤੇ ਭਰਮ ਨਾ ਜਾਏ, ਆਪ ਡੁੱਬੇ ਚਉ ਵੇਦ ਮੈਂ ਚੇਲੇ ਦੀਏ ਬਹਾਏ। ਉਹਨਾਂ ਨੇ ਕਿਹਾ ਜਿਹੜਾ ਗੁਰੂ ਬਣਿਆ ਹੈ ਨਾ ਇਹੋ ਜਿਹਾ ਸੰਸਾਰ ਦੇ ਅੰਦਰ ਸਮਾਜ ਦੇ ਵਿੱਚ, ਤੇ ਜਿਹੜੇ ਗੁਰੂ ਤੋਂ ਕਿਸੇ ਦਾ ਭਰਮ ਨਹੀਂ ਦੂਰ ਹੁੰਦਾ, ਜਾਤੇ ਭਰਮ ਨਾ ਜਾਏ, ਜਿਹੜਾ ਗੁਰੂ ਆਪਣੇ ਆਪ ਨੂੰ ਗੁਰੂ ਅਖਵਾਉਂਦਾ ਹੈ ਤੇ ਕਿਸੇ ਦਾ ਭਰਮ ਦੂਰ ਨਹੀਂ ਕਰ ਸਕਦਾ, ਕਿਸੇ ਦੀ ਭਟਕਣਾ ਦੂਰ ਕਰਕੇ ਆਤਮਿਕ ਅਗਵਾਈ ਨਹੀਂ ਦੇ ਸਕਦਾ, ਤੇ ਕਹਿੰਦੇ ਇਹੋ ਜਿਹੇ ਗੁਰੂ ਦੀ ਜਿਹੜਾ ਹੈ ਨਾ ਮੈਂ ਉਹਦੀ ਮਾਂ ਦਾ ਸਿਰ ਮੁੰਨ ਦਿਆਂ। ਇਹ ਉਹਨਾਂ ਨੇ ਸਮਾਜ ਦਾ ਮੁਹਾਵਰਾ ਲਿਆ ਹੈ। ਜਿਵੇਂ ਆਪਾਂ ਦੇਖਦੇ ਦਾ ਨਾ ਹੁਣ ਵੀ ਜਿਹੜਾ ਹੈ ਸੰਸਾਰ ਅੰਦਰ ਸਮਾਜ ਵਿੱਚ ਕਿ ਕਿਸੇ ਦੀ ਔਲਾਦ ਚੰਗੀ ਨਾ ਹੋਵੇ ਤੇ ਜੇ ਉਸ ਨੂੰ ਕਿਸੇ ਨੇ ਮਾੜਾ ਕਹਿਣਾ ਹੋਵੇ ਤੇ ਉਹਦੇ ਜਿਹੜਾ ਹੈ ਮਾਪਿਆਂ ਦਾ ਕਸੂਰ ਨਿਕਲਦਾ ਹੈ। ਉਸ ਤਰੀਕੇ ਦੇ ਨਾਲ ਬਾਬਾ ਕਬੀਰ ਸਾਹਿਬ ਜੀ ਨੇ ਉਦਾਹਰਨ ਲਈ ਹੈ, ਕਬੀਰ ਮਾਏ ਮੂੰਡੂ ਤੇ ਗੁਰੂ ਕੀ ਜਾਤੈ ਭਰਮ ਨਾ ਜਾਏ। ਜਿਹੜਾ ਕੱਚਾ ਗੁਰੂ, ਅੰਧਲਾ ਗੁਰੂ, ਅਗਿਆਨੀ ਗੁਰੂ, ਜੇਕਰ ਉਹ ਕਿਸੇ ਦਾ ਭਰਮ ਨਹੀਂ ਦੂਰ ਕਰ ਸਕਦਾ ਤੇ ਕਹਿੰਦੇ ਇਹੋ ਜਿਹੇ ਦਾ ਸੰਸਾਰ ਦੇ ਵਿੱਚ ਪੈਦਾ ਹੋਣ ਦਾ ਕੀ ਲਾਭ ਹੈ ਜੀ ਭਲਾ। ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ ਜਾਤੇ ਭਰਮ ਨਾ ਜਾਏ, ਆਪ ਡੁੱਬੇ ਚਉ ਵੇਦ ਮੈਂ ਚੇਲੇ ਦੀਏ ਬਹਾਏ। ਆਪ ਤਾਂ ਸਤਿਗੁਰੂ ਜੀ ਕਹਿੰਦੇ ਨੇ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਉਹ ਚਾਰ ਵੇਦਾਂ ਦੇ ਵਿੱਚ ਜਿਹੜਾ ਹੈ ਡੁੱਬ ਗਏ ਨੇ, ਇਹਨਾਂ ਦੀ ਵਿਚਾਰ ਨੂੰ ਸੁਣ ਲਿਆ, ਸਮਝਾ ਦਿੱਤਾ ਲੋਕਾਂ ਤੱਕ, ਪਰ ਆਪਣੇ ਆਪ ਨੂੰ ਉਸਨਾਂ ਨੇ ਜਿਹੜਾ ਹੈ ਵਿਚਾਰ ਦੇ ਅਨੁਸਾਰ ਤੋਰਿਆ ਨਹੀਂ। ਕੇਵਲ ਇਹਨਾਂ ਵੇਦ ਸ਼ਾਸਤਰਾਂ ਦੇ ਜਿਹੜੇ ਸਮਝਾਏ ਹੋਏ ਕਰਮਕਾਂਡ ਨੇ ਨਾ, ਉਹਨਾਂ ਨੂੰ ਹੀ ਲੋਕਾਂ ਨੂੰ ਅੱਗੇ ਤੋਂ ਅੱਗੇ ਸੁਣਾਈ ਜਾਂਦੇ ਤੇ ਪੜ੍ਹਾਈ ਜਾਂਦੇ ਨੇ। ਵੇਦਾਂ ਦੇ ਕਰਮਕਾਂਡਾਂ ਦੇ ਨਾਲ ਜੋੜਿਆ, ਆਪ ਡੁੱਬੇ ਚਉ ਵੇਦ ਮੈਂ ਚੇਲੇ ਦੀਏ ਬਹਾਏ। ਆਪ ਵੀ ਇਹਨਾਂ ਸਾਰੇ ਦੇ ਸਾਰੇ ਕਰਮਕਾਂਡਾਂ ਦੇ ਅੰਦਰ ਵੇਦ ਸ਼ਾਸਤਰਾਂ ਦੇ ਅਨੁਸਾਰ ਕਰਵਾਈ ਜਾਂਦੇ ਨੇ ਤੇ ਡੁੱਬ ਗਏ ਨੇ, ਤੇ ਜਿੰਨੇ ਉਹਨਾਂ ਦੀ ਸ਼ਰਨ ਲਈ ਉਹਨਾਂ ਦੇ ਚੇਲੇ ਬਣਦੇ ਨੇ ਉਹਨਾਂ ਨੂੰ ਵੀ ਸਾਹਿਬ ਜੀ ਕਹਿੰਦੇ ਡੋਬ ਦਿੰਦੇ ਨੇ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ।